ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਹੋਈ ਸੀ ਸੀ ਐਸ ਦੀ ਬੈਠਕ ਵਿੱਚ ਲਏ ਗਏ ਸਖਤ ਫੈਸਲਿਆਂ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਨਾਗਰਿਕਾਂ ਨੇ ਆਪੋ ਆਪਣੇ ਮੁਲਕਾਂ ਨੂੰ ਪਰਤਣਾ ਸ਼ੁਰੂ ਕਰ ਦਿੱਤਾ ਹੈ। ਇਸ ਲੜੀ ਦੇ ਤਹਿਤ ਅੰਮ੍ਰਿਤਸਰ ਵਿੱਚ ਅਟਾਰੀ ਵਾਹਗਾ ਸਰਹੱਦ ਉੱਤੇ ਅੱਜ ਸਵੇਰੇ ਵੱਡੀ ਗਿਣਤੀ ਵਿੱਚ ਪਾਕਿਸਤਾਨੀ ਨਾਗਰਿਕ ਵਾਪਸੀ ਕਰਦੇ ਵਿਖਾਈ ਦਿੱਤੇ। ਇਸ ਦੇ ਨਾਲ ਹੀ ਵੀਜ਼ਾ ਲੈ ਕੇ ਪਾਕਿਸਤਾਨ ਗਏ ਭਾਰਤੀਆਂ ਨੇ ਵੀ ਮੁਲਕ ਪਰਤਣਾ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ ਸਾਡੇ ਸਹਿਯੋਗੀ ਗੁਰਮੀਤ ਸਿੰਘ ਨੇ ਅਟਾਰੀ ਵਾਹਗਾ ਸਰਹੱਦ ਦਾ ਜਾਇਜ਼ਾ ਲਿਆ।
ਤੇਈ ਤਾਰੀਖ ਨੂੰ ਭਾਰਤ ਸਰਕਾਰ ਵੱਲੋਂ ਲਿੱਤੇ ਗਏ ਸਖਤ ਫੈਸਲਿਆਂ ਤੋਂ ਬਾਅਦ ਪਾਕਿਸਤਾਨੀ ਨਾਗਰਿਕਾਂ ਨੇ ਦੇਸ਼ ਛੱਡਣਾ ਸ਼ੁਰੂ ਕਰ ਦਿੱਤਾ ਹੈ ਅਤੇ ਪਾਕਿਸਤਾਨ ਵਾਪਸ ਜਾਣਾ ਸ਼ੁਰੂ ਕਰ ਦਿੱਤਾ ਹੈ। ਇਸ ਸਮੇਂ ਮੈਂ ਮੌਜੂਦ ਹਾਂ ਅਟਾਰੀ ਵਾਹਗਾ ਸਰਹੱਦ ਤੇ, ਜੋ ਜਾਣੀ ਜਾਂਦੀ ਹੈ। ਆਮ ਤੌਰ ਤੇ ਦੇਸ਼ ਭਰ ਤੋਂ, ਦੁਨੀਆ ਭਰ ਤੋਂ ਲੋਕ ਇੱਥੇ ਰਿਟਰੀਟ ਸੈਰੇਮਨੀ ਵੇਖਣ ਲਈ ਆਉਂਦੇ ਨੇ। ਮਗਰ ਇੱਕ ਹੋਰ ਤਸਵੀਰ ਤੁਹਾਨੂੰ ਵਿਖਾਉਣਾ, ਇਹ ਜਿਹੜਾ ਲੈਫਟ ਸਾਈਡ ਹੈ, ਇਹ ਪੂਰੀ ਸੜਕ ਇਧਰੋਂ ਤੁਸੀਂ ਚਲੇ ਜਾਓ, ਪੂਰਾ ਜੀਟੀ ਰੋਡ ਹੈ ਤੇ ਇਹ ਸਿੱਧੇ ਅੱਗੇ ਜਾਓਗੇ ਤੇ ਅੱਗੇ ਅਟਾਰੀ ਵਾਹਗਾ ਸਰਹੱਦ ਹੈ, ਜਿੱਥੇ ਕਿ ਰਿਟਰੀਟ ਸੈਰੇਮਨੀ ਰੋਜ਼ਾਨਾ ਹੁੰਦੀ ਹੈ। ਤੇ ਖੱਬੇ ਪਾਸੇ ਤੁਸੀਂ ਵੇਖੋਗੇ, ਖੱਬੇ ਪਾਸੇ ਆਈਸੀਪੀ ਹੈ, ਯਾਨੀ ਕਿ ਇੰਟੀਗ੍ਰੇਸ਼ਨ ਇਮੀਗ੍ਰੇਸ਼ਨ ਜਿੱਥੇ ਕਰਵਾਈ ਜਾਂਦੀ ਹੈ। ਜਿਹੜੇ ਲੋਕਾਂ ਨੇ ਪਾਕਿਸਤਾਨ ਜਾਣਾ ਹੁੰਦਾ ਹੈ ਤੇ ਉੱਥੇ ਇਮੀਗ੍ਰੇਸ਼ਨ ਹੁੰਦੀ ਹੈ ਤੇ ਉਸ ਤੋਂ ਬਾਅਦ ਲੋਕ ਪਾਕਿਸਤਾਨ ਜਾਂਦੇ ਨੇ, ਜਾਂ ਪਾਕਿਸਤਾਨ ਤੋਂ ਜਿਹੜੇ ਲੋਕ ਭਾਰਤ ਆਉਂਦੇ ਨੇ ਉਹ ਵੀ ਇਸੇ ਰਸਤਿਓਂ ਆਉਂਦੇ ਨੇ। ਤੇ ਫਿਲਹਾਲ ਇਹ ਜਿਹੜੀ ਸੜਕ ਹੈ, ਸਭ ਤੋਂ ਪਹਿਲਾਂ ਇਸ ਸੜਕ ਬਾਰੇ ਸਮਝੋ, ਇਹ ਜੀਟੀ ਰੋਡ ਹੈ ਜਿਹੜਾ ਕਿ ਦਿੱਲੀੋਂ ਚਲਦਿਆਂ ਚਲਦਿਆਂ ਜਲੰਧਰ, ਲੁਧਿਆਣਾ, ਉਹ ਸਾਰੇ ਰਸਤੇ ਨੂੰ ਕ੍ਰਾਸ ਕਰਦਿਆਂ ਹੋਇਆਂ ਇਹ ਇੱਥੇ ਅੰਮ੍ਰਿਤਸਰ ਪਹੁੰਚਦੀ ਹੈ ਤੇ ਅਟਾਰੀ ਵਾਹਗਾ ਸਰਹੱਦ ਤੱਕ ਇਹ ਸੜਕ ਸਿੱਧੀ ਜਾਂਦੀ ਹੈ। ਹੁਣ ਫਿਲਹਾਲ ਤਸਵੀਰ ਇਹ ਹੈ ਕਿ ਤੇਈ ਤਾਰੀਖ ਨੂੰ ਭਾਰਤ ਸਰਕਾਰ ਵੱਲੋਂ ਲਿੱਤੇ ਗਏ ਫੈਸਲੇ ਤੋਂ ਬਾਅਦ ਚੌਵੀ ਅਪ੍ਰੈਲ ਦੀ ਸਵੇਰ ਹੀ ਲੋਕਾਂ ਨੇ ਇੱਥੇ ਪਹੁੰਚਣਾ ਸ਼ੁਰੂ ਕਰ ਦਿੱਤਾ। ਜਿਹੜੇ ਪਾਕਿਸਤਾਨੀ ਨਾਗਰਿਕ ਭਾਰਤ ਦੇ ਵਿੱਚ ਮੌਜੂਦ ਸਨ, ਉਹਨਾਂ ਨੇ ਪਾਕਿਸਤਾਨ ਜਾਣ ਦੇ ਲਈ ਅਪਲਾਈ ਕੀਤਾ ਤੇ ਵਾਪਸੀ ਦੇ ਲਈ ਇਸੇ ਬਾਰਡਰ ਰਾਹੀਂ ਉਹ ਪਾਕਿਸਤਾਨ ਚਲੇ ਗਏ, ਤੇ ਜਿਹੜੇ ਭਾਰਤੀ ਨਾਗਰਿਕ ਪਾਕਿਸਤਾਨ ਦੇ ਵਿੱਚ ਸਨ ਉਹ ਵਾਪਸ ਆਪਣੇ ਮੁਲਕ ਪਰਤ ਆਏ। ਮਗਰ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਪੱਚੀ ਅਪ੍ਰੈਲ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣਗੇ। ਜਿਹੜੇ ਪਾਕਿਸਤਾਨੀ ਹਨ ਉਹ ਪਾਕਿਸਤਾਨੀ ਜਾਣ ਦੇ ਲਈ ਸਰਹੱਦ ਤੇ ਆਉਣਗੇ ਤੇ ਜਿਹੜੇ ਹਿੰਦੁਸਤਾਨੀ ਹਨ ਉਹ ਵਾਪਸ ਆਪਣੇ ਵਤਨ ਪਰਤਣਗੇ। ਹੁਣ ਫਿਲਹਾਲ ਦੋ ਤਰ੍ਹਾਂ ਦੇ ਵੀਜ਼ਾ ਨੇ ਜਿਨ੍ਹਾਂ ਦੇ ਬਾਰੇ ਗੱਲਬਾਤ ਚੱਲ ਰਹੀ ਹੈ। ਸਾਰਕ ਐਗਜ਼ੈਂਪਸ਼ਨ ਜਿਹੜਾ ਇੱਕ ਸਪੈਸ਼ਲ ਇੱਕ ਇੱਕ ਤਰ੍ਹਾਂ ਦੀ ਇੱਕ ਪ੍ਰੋਸੀਜਰ ਹੈ, ਜਿਹੜੇ ਸਾਰਕ ਕੰਟਰੀਜ਼ ਦੇ ਜਿਹੜੇ ਵੀ ਬਾਸ਼ਿੰਦੇ ਨੇ, ਜਿਹੜੇ ਵੀ ਲੋਕ ਨੇ ਸਾਰਕ ਕੰਟਰੀਜ਼ ਦੇ, ਉਹਨਾਂ ਦੇ ਲਈ ਖਾਸ ਤੌਰ ਤੇ ਇਹ ਟਰੈਵਲ ਡਾਕੂਮੈਂਟ ਜਾਰੀ ਕੀਤਾ ਜਾਂਦਾ ਹੈ। ਤੇ ਚੌਵੀ ਕੈਟਾਗਰੀਜ਼ ਨੇ, ਚੌਵੀ ਕੈਟਾਗਰੀਜ਼ ਦੇ ਵਿੱਚ ਕਈ ਲੋਕ ਅਪਲਾਈ ਕਰਦੇ ਨੇ। ਜ਼ਿਆਦਾ ਕੋਈ ਪ੍ਰੋਸੀਜਰ ਕੰਪਲਿਕੇਟਿਡ ਨਹੀਂ ਹੁੰਦਾ, ਇਸ ਕਰਕੇ ਉਹ ਲੋਕ ਇੱਥੇ ਆ ਜਾਂਦੇ ਨੇ ਬਿਨਾਂ ਕਿਸੇ ਵੀਜ਼ੇ ਤੋਂ। ਤੇ ਇਸੇ ਤਰ੍ਹਾਂ ਸਾਰਕ ਐਗਜ਼ੈਂਪਸ਼ਨ ਪਾਲਿਸੀ ਦੇ ਤਹਿਤ ਜਿਹੜੇ ਲੋਕ ਭਾਰਤ ਦੇ ਵਿੱਚ ਪਾਕਿਸਤਾਨ ਦੇ ਆਏ ਹੋਏ ਸਨ, ਉਹਨਾਂ ਨੂੰ ਅੜਤਾਲੀ ਘੰਟੇ ਦੇ ਵਿੱਚ ਮੁਲਕ ਖਾਲੀ ਕਰਨ ਦੇ ਲਈ ਕਿਹਾ ਗਿਆ ਹੈ, ਯਾਨੀ ਕਿ ਉਹਨਾਂ ਨੂੰ ਹੁਣ ਕੱਲ ਭਾਰਤ ਸਰਕਾਰ ਵੱਲੋਂ ਲਿੱਤੇ ਗਏ ਫੈਸਲੇ ਤੋਂ ਬਾਅਦ ਕੱਲ ਖਾਲੀ ਕਰਨਾ ਹੋਵੇਗਾ, ਕੱਲ ਸ਼ਾਮ ਤੱਕ ਭਾਰਤ, ਯਾਨੀ ਕਿ ਭਾਰਤ ਤੋਂ ਪਾਕਿਸਤਾਨ ਜਾਣਾ ਪਏਗਾ। ਹੁਣ ਦੂਜੀ ਕੈਟਾਗਰੀ ਇਹ ਹੈ ਕਿ ਜਿਹੜੇ ਲੋਕ ਪਾਕਿਸਤਾਨ ਤੋਂ ਵੀਜ਼ਾ ਲੈ ਕੇ ਭਾਰਤ ਦੇ ਵਿੱਚ ਆਏ ਨੇ, ਉਹਨਾਂ ਨੂੰ ਇੱਕ ਮਈ ਤੱਕ ਵਾਪਸ ਪਾਕਿਸਤਾਨ ਜਾਣਾ ਹੋਵੇਗਾ। ਮਗਰ ਫਿਲਹਾਲ ਜਿਹੜੀ ਤਸਵੀਰ ਜ਼ਮੀਨੀ ਪੱਧਰ ਤੇ ਵੇਖੀ ਜਾ ਰਹੀ ਹੈ ਕਿ ਵੱਡੇ ਪੱਧਰ ਤੇ ਲੋਕ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਹੈ, ਉਹ ਇੱਕ ਮਈ ਦਾ ਇੰਤਜ਼ਾਰ ਨਹੀਂ ਕਰ ਰਹੇ, ਉਸ ਤੋਂ ਪਹਿਲਾਂ ਹੀ ਉਹਨਾਂ ਨੇ ਪਾਕਿਸਤਾਨ ਆਪਣੇ ਵਤਨ ਜਾਣਾ ਸ਼ੁਰੂ ਕਰ ਦਿੱਤਾ ਹੈ। ਕੈਮਰਾ ਪਰਸਨ ਮਨੋਜ ਸਾਨੀ ਦੇ ਨਾਲ ਗੁਰਮੀਤ ਸਿੰਘ, DOORDARSHAN NEWS, ਅੰਮ੍ਰਿਤਸਰ।